ਆਪਣੇ ਘਰ ਤੋਂ ਬਾਹਰ ਖੇਤਾਂ ਵਿੱਚ ਸੌਚ ਦੇ ਲਈ ਗਈ ਗੁਰਦਾਸਪੁਰ ਦੇ ਪਿੰਡ ਅਲੋਵਾਲ ਦੀ ਰਹਿਣ ਵਾਲੀ 35 ਸਾਲਾ ਪ੍ਰਵਾਸੀ ਔਰਤ ਦੇਖਾਂ ਨੂੰ ਖੇਤਾਂ ਦੇ ਵਿੱਚ ਹੀ 10 ਵਾਰਾ ਕੁੱਤਿਆਂ ਨੇ ਕੇਰ ਲਿਆ ਤੇ ਬੁਰੀ ਤਰ੍ਹਾਂ ਨਾਲ ਵੜ ਖਾਦਾ ਔਰਤ ਦੇ ਸਰੀਰ ਤੇ ਵੱਖ-ਵੱਖ ਹਿੱਸਿਆਂ ਦੇ ਕਈ ਵੱਡੇ-ਵੱਡੇ ਜ਼ਖਮ ਕਰ ਦਿੱਤੇ ਔਰਤ ਨੂੰ ਪਿੰਡ ਵਾਸੀਆਂ ਵੱਲੋਂ ਛੁੜਵਾ ਕੇ ਗੁਰਦਾਸਪੁਰ ਦੇ ਗੱਦੀ ਦੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਸ ਦਾ ਇਲਾਜ ਕਰ ਰਹੇ ਡਾਕਟਰ ਅਨੁਸਾਰ ਕੁੱਤਿਆਂ ਨੇ ਇਸ ਔਰਤ ਦੀਨੀ ਬੁਰੀ ਹਾਲਤ ਕੀਤੀ ਗਈ ਉਹਨਾਂ ਦੱਸਿਆ ਉਸਦੇ ਪੱਟ ਦਾ ਸਾਰਾ ਮਾਸ ਨੋਚ ਖਾਦਾ ਅਤੇ ਉਸ ਦੀਆਂ ਨਾੜੀਆਂ ਤੇ ਹੱਡੀਆਂ ਨਜ਼ਰ ਆਉਣ ਲੱਗ ਪਈਆਂ। ਹਾਂ। ਹਲੋ ਵਾ। ਮੇਰੇ ਪਾ ਕੋਈ ਹੋਇਆ ਤਾਂ ਮੈਂ ਚੱਲ ਗਿਆ ਬਾਹਰ ਨੂੰ। ਬਾਹਰ ਨੂੰ ਗਿਆ। ਮੈਂ ਬਾਹਰ ਬੈਠਿਆ ਫਿਰ ਆ ਕੇ ਆਨੇ ਲੱਗਿਆ ਘਰ। ਕੁੱਤੇ ਨੇ ਮੈਂ ਉੱਧਰ ਨੂੰ ਨਹੀਂ ਵੇਖਿਆ। ਦਾ ਕੁੱਤੇ ਤਾਂ ਉਹ ਮੇਰੇ ਪਿੱਛੇ ਪੈ ਗਿਆ। ਮੈਂ ਆਪਣਾ ਜਾਨ ਬਚਾਣੇ ਚਾਇਆ ਫਿਰ ਨਹੀਂ ਬਚਿਆ ਉਹ ਚਾਰੇ ਪਾਸੇ ਕੇਰ ਲੇਤਾ ਵਾ ਚਾਰੇ ਪਾਸੇ ਦਰ ਲੱਗ ਗਿਆ ਮੇਰੇ ਪਾਸੇ ਚਿਕਨ ਲੱਗ ਗਿਆ ਵਾ ਫਿਰ ਮੈਂ ਆਪਣਾ ਹੋਸ਼ ਕੀਤਾ ਜੇ ਮੈਂ ਉੱਠ ਕੇ ਮੈਂ ਜਾਵਾ ਛੋਟੀ ਲੈ ਕੇ ਮੈਂ ਪਹ ਜਾਵਾ ਮੈਂ ਉੱਠ ਨਹੀਂ ਪਾਇਆ ਮੈਨੂੰ ਹੋਸ਼ ਨਹੀਂ ਆਇਆ ਫਿਰ ਮੈਂ ਪੈ ਗਿਆ ਡਿੱਗ ਪਾਇਆ ਇਤਨਾ ਹੋਇਆ ਚਿਕਾ ਕਟਿਆ ਵਾ ਫਿਰ ਇੱਕ ਬੰਦੇ ਸਾਡੇ ਕੁਮਾਦ ਵਾਲੇ ਉਹ ਬੰਦੇ ਨੇ ਜਾਨ ਬਚਾਇਆ ਫੇਰ ਉਹ ਆਵਾਜ਼ ਮਾਰਿਆ ਸਦਾਰ ਨੂੰ ਫੇਰ ਸਦਾਰ ਆਇਆ ਵਾ ਗੱਡੇ ਫੇਰ ਲੈ ਕੇ ਗਿਆ ਤੇ ਕਹਿੰਦਾ ਕੋਈ ਜੇ ਇਹਨੂੰ ਇੱਥੇ ਨਾ ਲੈ ਇੱਥੇ ਦਵਾਈ ਕਰਨਾ ਫਿਰ ਤੇ ਇੱਥੇ ਨਹੀਂ ਠੀਕ ਹੋਣਾ ਇਹਨੂੰ ਪਾਵੇਂ ਅੰਬੜਸ਼ਰ ਲੈ ਜਾ ਪਾਵੇਂ ਗੁਰਦਾਸਪੁਰ ਲੈ ਜਾ ਗੁਰਦਾਸਪੁਰ ਤੇ ਵਰਤੀ ਹੋ ਜਾਏਗਾ ਠੀਕ ਛੇਤੀ ਹੋ ਜਾਏਗਾ ਨਾ ਲਓ ਤੋ ਦਵਾਈ ਦਵਾਈ ਸਾਰੇ ਕੁਝ ਦੇ ਦੇਗਾ ਦਾਹ ਕੁੱਤੇ ਘਰ ਮੇ ਹੈ ਇੱਕ ਪਤੀ ਆ ਦੋ ਬੱਚੇ ਆ ਇੱਕ ਕੁੜੀ ਇੱਕ ਮੁੰਡਾ ਹਮ ਤੋ ਬਾਹਰ ਕੰਮ ਕਰਤਾ ਹੈ ਪਿਆਲੀ ਦਾ ਦਿਆਰੀ ਦਾ ਹਾਂਜੀ ਦਿਆਰੀ ਦਾ ਠੇਕਰ ਵਾਲਾ ਨੁਕੜੀ ਕਰਦਾ ਵਾ ਉਹ ਪਿਆਲੀ ਦਾ ਉਹ ਵੀ ਕੰਮ ਕਮ ਕਰਦਾ ਸੁਪਰੇ ਸੁਪਰੇ ਖਾਦ ਕੋ ਹਮ ਲੋਕੋ ਕੋ ਕਹਿਣਾ ਚਾਹੇਗਾ ਜੇ ਹਮ ਕੋ ਮਦਦ ਕ ਲਈ ਪੈ ਚਾਹੀਦਾ ਜਿਆਦਾ ਝੋਟ ਲੱਗਿਆ ਵਾ ਤਾਂ ਹਮ ਕੋ ਪੈ ਚਾਹੀਦਾ ਮਦਦ ਕਰ ਦੋ ਮਰਜੀ ਦਸ ਤਾਂ ਮੈਨੂੰ ਦਸ ਦਾ ਵਾਜ ਹੈ ਨਹੀਂ ਮੇਰੇ ਪਾਸ ਪੈ ਤੂੰ ਮਦਦ ਕਰੇਗਾ ਤਾਂ ਇਲਾਜ ਹੋ ਸਕੇਗਾ ਨਹੀਂ ਕਰੇਗਾ ਤਾਂ ਫੇਰ ਤਾਂ ਨਹੀਂ ਸਰਸਿਕਲ ਸਰਨਜੀ ਮੈਂ ਡਾਕਟਰ ਹਿੰਦਰ ਸਿੰਘ ਦਿਓਲ ਐਜ਼ ਅ ਕ੍ਰਿਟੀਕਲ ਕੇਸ ਸਪੈਸ਼ਲਿਸਟ ਇਨ ਦਿਓਲ ਮਲਟੀ ਸਪੈਸ਼ਲਟੀ ਹਸਪੀਟਲ ਗੁਰਦਾਸਪੁਰ ਅ ਸਾਡੇ ਕੋਲ ਇੱਕ ਕਰੀਬਨ 2-3 ਘੰਟੇ ਪਹਿਲਾਂ ਇੱਕ ਪ੍ਰਵਾਸੀ ਮਜ਼ਦੂਰ ਮਹਿਲਾ ਜਿਹਦੀ ਉਮਰ 35 ਸਾਲ ਨਾਮ ਰੇਖਾ ਉਹ ਐਮਰਜੈਂਸੀ ਦੇ ਵਿੱਚ ਆਏ ਸੀਗੇ ਜਿਨ੍ਹਾਂ ਨੂੰ ਕਰੀਬਨ 10 ਕ ਕੁੱਤਿਆਂ ਨੇ ਜਿਹੜਾ ਆ ਉਹ ਨੋਚ-ਨੋਚ ਕੇ ਖਾਦਾ ਹੋਇਆ ਸੀਗਾ ਔਰ ਜਦੋਂ ਅਸੀਂ ਉਹਨੂੰ ਮਰੀਜ਼ ਨੂੰ ਦੇਖਿਆ ਉਹਦਾ ਇਨਸਪੈਕਸ਼ਨ ਕੀਤੀ ਤਾਂ ਕਾਫੀ ਜਿਹੜੀ ਹੈ ਗੰਭੀਰ ਜਿਹੜੀ ਹੈ ਉਹ ਬਾਈਟ ਸੀਗੀਆਂ ਜਿਹਦੇ ਵਿੱਚ ਉਹਦਾ ਕੰਨ ਵੀ ਖਾਦਾ ਹੋਇਆ ਸੀਗਾ ਸਿਰ ਦੇ ਵਿੱਚ ਜਿਹੜਾ ਇਹ ਮਸਲ ਸੀਗਾ ਇਹ ਵੀ ਵੱਖ ਕੀਤਾ ਹੋਇਆ ਸੀਗਾ ਔਰ ਜਿਹਦੇ ਨਾਲ ਦੋਵੇਂ ਬਾਜੂਆਂ ਦੇ ਉੱਤੇ ਬਹੁਤ ਜ਼ਿਆਦਾ ਕੱਟਿਆ ਹੋਇਆ ਸੀਗਾ ਤੇ ਦੋਵੇਂ ਪੱਟਾਂ ਦਾ ਜਿਹੜੇ ਮਸਲ ਸੀਗੇ ਉਹ ਜਿਹੜੇ ਉਹ ਬਾਹਰ ਹੋਏ ਬਾਹਰ ਪਏ ਹੋਏ ਸੀ ਜਿਹਦੇ ਕਰਕੇ ਹੱਡੀ ਵੀ ਜਿਹੜੀ ਉਹ ਨੰਗੀ ਦਿਖ ਰਹੀ ਸੀਗੀ ਔਰ ਸਾਡੀ ਸਾਰੀ ਟੀਮ ਨੇ ਬੜੀ ਤੇਜ਼ੀ ਦੇ ਨਾਲ ਜਿਹਦੇ ਵਿੱਚ ਡਾਕਟਰ ਹਰਮਨਪ੍ਰੀਤ ਸਿੰਘ ਜਨਰਲ ਸਰਜਨ ਡਾਕਟਰ ਕਮਲ ਜਿਹੜੇ ਆਰਥੋਪੈਡਿਕ ਸਰਜਨ ਔਰ ਮੈਂ ਕ੍ਰਿਟੀਕਲ ਕੇਸ ਸਪੈਸ਼ਲਿਸਟ ਅਸੀਂ ਸਾਰੇ ਡਾਕਟਰਾਂ ਨੇ ਉਹਨਾਂ ਨੂੰ ਦੇਖ ਕੇ ਸਾਰਾ ਉਹਦਾ ਇਲਾਜ ਸ਼ੁਰੂ ਕੀਤਾ ਉਹਨੂੰ ਸਟੇਬਲ ਕੀਤਾ ਵਾਈਟਲੀ ਸਟੇਬਲ ਕੀਤਾ ਕਿਉਂਕਿ ਉਸ ਟਾਈਮ ਦੇ ਉੱਤੇ ਜਿਹੜਾ ਪੇਸ਼ੈਂਟ ਦਾ ਬੀਪੀ ਸੀਗਾ ਉਹ ਬਹੁਤ ਜ਼ਿਆਦਾ ਨੀਚੇ ਸੀਗਾ ਪੇਸ਼ੈਂਟ ਬਹੁਤ ਜ਼ਿਆਦਾ ਘਬराई ਹੋਈ ਸੀਗੀ ਔਰ ਖੂਨ ਦੇ ਨਾਲ ਲਤਪਤ ਸੀਗੀ ਔਰ ਸਾਡੀ ਸਾਰੀ ਟੀਮ ਨੇ ਇਵਨ ਐਮਰਜੈਂਸੀ ਮੈਡੀਕਲ ਆਫੀਸਰਸ ਨੇ ਸਾਰਿਆਂ ਨੇ ਮਿਲ ਕੇ ਇਸ ਮਰੀਜ਼ ਦਾ ਜਿਹੜਾ ਆ ਸਫਲ ਜਿਹੜਾ ਇਲਾਜ ਕੀਤਾ ਆ ਔਰ ਅਜੇ ਜਿਹੜੀ ਮਹਿਲਾ ਆ ਉਹ ਜੇਰੇ ਇਲਾਜ ਆ ਤਾਂ ਕਿ ਜਿਹੜੀ ਹੋਣ ਵਾਲੀਆਂ ਇਨਫੈਕਸ਼ਨਸ ਨੇ ਕੁੱਤੇ ਤੋਂ ਕੱਟਣ ਤੋਂ ਉਹ ਤੋਂ ਜਿਹੜਾ ਬਚਾਇਆ ਜਾ ਸਕੇ